ਕਾਹਦਾ ਤੂੰ ਵਿਛੋੜਾ ਰੱਬਾ ਰਾਂਝਣੇ ਨਾ ਪਾਇਆ ਏ, ਸਾਰਾ ਇਲਜ਼ਾਮ ਲੋਕਾਂ ਸਾਡੇ ਜੁੰਮੇ ਲਾਇਆ ਏ। ਨਾਲੇ ਨਾਮ ਮੇਰਾ ਨਾਲ ਚੂਰੀ ਦਾ ਵੀ ਆਇਆ ਏ। ਚੰਗਾ ਕੀਤਾ ਨਾ ਪਵਾ ਕੇ ਸਾਡੀ ਦੂਰੀ, ਲੋਕਾਂ ਬਦਨਾਮ ਕਰਤੀ।
ਸੋਨੂ ਸੀਤੋ ਵਾਲਾ ਮਹਾਨ ਗਾਇਕ ਅੱਜ ਦੇ ਸਮੇਂ ਦਾ, ਇਹਨੂੰ ਸੁਣ ਲਵੇ ਨਾ ਤਾਂ ਇਹਦਾ ਇੱਕ ਲਫ਼ਜ਼ ਵੀ ਬੋਲ ਕੇ ਗਾ ਕੇ ਸੁਣਾ ਦੇਵੇ ਤਾਂ ਵਾਕਈ ਉਹਨੂੰ ਸਿੰਗਰ ਮੰਨ ਲਵਾਂਗੇ। ਗਾਇਕੀ ਨੂੰ ਇੰਨਾ ਹਲਕੇ ਵਿੱਚ ਲੈ ਕੇ ਤੁਸੀਂ ਸਿੰਗਰਾਂ ਦੀ ਬਦਨਾਮੀ ਕਿਉਂ ਕਰ ਰਹੇ ਹੋ? ਕਿਉਂ ਸੋਨੂ ਸੀਤੋ ਵਰਗਿਆਂ ਦੇ ਵਿਚਾਰੇ ਜਿਹੜੇ, ਉਹਨਾਂ ਨਾਲ ਤੁਸੀਂ ਕਿਉਂ ਖੇਲ ਰਹੇ ਹੋ?
ਉਹ ਕਹਿੰਦੇ ਹਥਿਆਰ ਮੂਹਰੇ ਪੁੱਗੇ ਰੋਬ ਨਾ, ਕਦੇ ਕਦੇ ਹਾੜਾ ਅਜੇ ਪੁੱਗ ਜਾਂਦਾ ਏ। ਹੋ ਕਹਿੰਦੇ ਜ਼ੋਰ ਦਾ ਨਾ ਮਾੜਾ ਹੋਵੇ ਬੰਦਾ ਕਦੇ ਬਈ, ਹੋ ਜ਼ੋਰ ਦਾ ਨਾ ਮਾੜਾ ਹੋਵੇ ਬੰਦਾ ਕਦੇ ਬਈ, ਘਰੋਂ ਮਾੜਾ ਹੋਵੇ ਅਜੇ ਪੁੱਗ ਜਾਂਦਾ ਏ। ਓ ਉਹਨਾਂ ਨੂੰ ਕਹਿ ਦਈਏ ਵੀ ਸੋਨੂ ਸੀਤੋ ਵਾਲੇ ਵਾਂਗ ਬੇ ਬੇ ਕਰ ਦੇ ਬੇ, ਐਂ ਕਰਕੇ ਕਰਿਆ ਕਰੀਏ।
ਯਾਰ ਆਪਣੇ ਆਪ
ਐਂ ਕਰ ਗਾਣੇ ਛੱਡ ਕੇ ਇਹ ਚੀਜ਼ਾਂ ਕਰਨ ਲੱਗ ਜੇ, ਫਿਰ ਤੁਹਾਨੂੰ ਸੋਹਣਾ ਲੱਗੇ। ਦਲਜੀਤ ਦੋਸਾਂਝ ਦੇ ਨਾਲ 7 ਸਾਲ ਕੰਮ ਕੀਤਾ ਹੈ।
7 ਸਾਲ?
ਦਲਜੀਤ ਦੋਸਾਂਝ ਨਾਲ ਮੈਂ ਤੇ ਅੰਗਰੇਜ਼ ਅਲੀ, ਕੁਲਵਿੰਦਰ ਢਿੱਲੋਂ, ਇੰਦਰਜੀਤ ਨਿੱਕੂ ਅਸੀਂ ਇਕੱਠੇ ਰਹੇ ਹਾਂ, ਜਤਿੰਦਰ ਗਿੱਲ ਇਕੱਠੇ ਰਹੇ ਹਾਂ। ਹੋ ਲੈਣੀਆਂ ਨੇ ਲਾਵਾਂ ਤਾਂ ਹੀ ਨਾਲੇ ਆਇਆ ਡੇਟ ਤੇ। ਬੇ ਤੈਨੂੰ ਇੱਕ ਗੱਲ ਪੁੱਛਾਂ ਜਿਉਣ ਜੋਗਿਆ ਨੀ, ਹਾਂ ਹਾਂ ਪੁੱਛ ਦਿਲ ਖੋਲ੍ਹ ਕੇ ਸੁਣਾ ਦੰਨੇ ਆਂ। ਆ ਹਰਮਨ ਹੋਰੀਂ ਬੈਠ ਕੇ ਸੁਣਦੇ ਆ, ਹਰਜੀਤ ਹਰਮਨ ਹੋਰੀਂ। ਅੱਛੇ ਬੰਦੇ ਨੇ, ਮਤਲਬ ਪਿਆਰ ਕਰਦੇ ਆ ਸਾਰੇ। ਅਸੀਂ ਇੱਕ ਸਿੱਕੇ ਦੇ ਦੋ ਹਾਂ ਪਹਿਲੂ, ਮੈਂ ਤੇ ਮੇਰੀ ਦੀਦੀ ਆਂ, ਬੱਚੇ ਕਹਿੰਦੇ ਆ। ਅੱਗੋਂ ਦੀਦੀ ਬੋਲਦੀ ਆ, ਕਹਿੰਦੀ ਮਾਂ ਬਾਪ ਦਾ ਵੱਖ ਵੱਖ ਹੋਣਾ, ਅਸੀਂ ਕਿੰਨੇ ਬਦਨਸੀਬੀ ਆਂ। ਉਂਝ ਨਿਆਣੇ ਬੇਸ਼ੱਕ ਨਿਆਣੇ ਹਾਂ, ਸਮਝਾਂ ਨੇ ਬੇਇਤਫਾਕ ਦੀਆਂ। ਰੱਬਾ ਸਾਡੇ ਮੰਮੀ ਡੈਡੀ ਜੀ ਕਿਉਂ ਗੱਲਾਂ ਕਰਨ ਤਲਾਕ ਦੀਆਂ।
ਆਹ ਜਿਹੜਾ ਆ ਦਾ ਟ੍ਰੈਂਡ ਚੱਲ ਪਿਆ, ਇਹ ਵੱਡੀਆਂ ਵੱਡੀਆਂ ਸਟੇਜਾਂ ਤੇ ਨੇ।
ਬਿਲਕੁਲ, ਬਿਲਕੁਲ ਜੀ। ਤੇ ਸੋਨੂ ਸੀਤੋ ਵਾਲੇ ਨੇ ਕਹਿਤਾ, ਜੱਟ ਨੀ ਕਰ ਦੂਗਾ, ਉਹਦਾ 4 ਮਿਲੀਅਨ ਆ।
ਦੁੱਖ ਲੱਗਦਾ?
ਤੁਰਦੇ ਮੜਕ ਨਾਲ ਹਾਂ ਨਾਲ ਮਾਤਾ ਗੁਜਰੀ ਦੇ ਲਾਲ, ਪਤੀ ਦਿੱਤਾ ਪੋਤਰੇ ਵੀ ਤੋਰ।
ਲਓ ਜੀ, ਸਾਡੇ ਨਾਲ ਇਲਾਕੇ ਦੀ ਸ਼ਾਨ ਤੇ ਆਨ ਬਾਨ ਅਕਬਰ ਆਲਮ ਮੌਜੂਦ ਆ ਤੇ ਗੱਲ ਕਰ ਲੈਣੇ ਅੱਜ ਦੇ ਇਸ ਦੌਰ ਦੀ, ਸਮੇਂ ਦੀ, ਜਿੱਥੇ ਵੱਡੇ ਵੱਡੇ ਸਿੰਗਰ ਜਿਹੜੇ ਨੇ ਉਹ ਆਪਣੇ ਮਿਊਜ਼ਿਕ ਇੰਡਸਟਰੀ ਦੇ ਵਿੱਚ ਆਏ ਨੇ ਤੇ ਉੱਥੇ ਹੀ ਅਕਬਰ ਆਲਮ ਵਰਗੇ ਅਜਿਹੇ ਲੋਕ ਨੇ ਜਿਹੜੇ ਸਾਲਾਂ ਬੱਧੀ ਇਸ ਇੰਡਸਟਰੀ ਦੇ ਵਿੱਚ ਆਪਣਾ ਜਿਹੜਾ ਹੈਗਾ ਜ਼ੋਰ ਅਜ਼ਮਾਇਸ਼ ਕਰ ਰਹੇ ਨੇ। ਇੱਥੋਂ ਤੱਕ ਕਿ ਇਹਨਾਂ ਦੇ ਆਪਣੇ ਬੇਟੇ ਬੱਚਿਆਂ ਨੂੰ ਵੀ ਜਿਹੜਾ ਇਸ ਲਾਈਨ ਦੇ ਵਿੱਚ ਲੈ ਕੇ ਆ ਰਹੇ ਨੇ ਔਰ ਘੱਟੋ ਘੱਟ 5-7 ਸਾਲ ਉਹਨਾਂ ਨੂੰ ਸਿਖਾਉਣ ਤੋਂ ਬਾਅਦ ਫੇਰ ਜਾ ਕੇ ਕਿਤੇ ਨਾ ਕਿਤੇ ਉਹਨਾਂ ਦਾ ਪਹਿਲਾ ਗਾਣਾ ਇਹਨਾਂ ਵੱਲੋਂ ਰਿਲੀਜ਼ ਕੀਤਾ ਗਿਆ। ਇਹ ਨਹੀਂ ਹੈਗਾ ਕਿ ਮਾਈਕ ਫੜਾਤਾ, ਗਾ ਲਿਆ ਤੇ YouTube ਤੇ ਚਾੜ੍ਹਤਾ, ਨਹੀਂ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਅਕਬਰ ਆਲਮ ਦਾ। ਸਵਾਗਤ ਹੈ ਜੀ ਤੁਹਾਡਾ ਜੀ।
ਬਹੁਤ ਬਹੁਤ ਸਵਾਗਤ ਹੈ ਜੀ ਸਾਡਾ ਸਾਰਿਆਂ ਦਾ ਤੁਹਾਡਾ।
ਅਕਬਰ, ਪਹਿਲਾਂ ਤਾਂ ਸਾਨੂੰ ਕੋਈ ਅਜਿਹੀ ਚੀਜ਼ ਸੁਣਾਓ ਜਿਹਦੇ ਲੋਕ ਵਾਕਈ ਕਹਿਣ, ਵਾਕਈ ਯਾਰ ਇਹ ਰਾਗ ਆ, ਇਹ ਅਕਬਰ ਆਲਮ ਆ।
ਕਾਹਦਾ ਤੂੰ ਵਿਛੋੜਾ ਰੱਬਾ ਰਾਂਝਣੇ ਨਾ ਪਾਇਆ ਏ, ਕਾਹਦਾ ਤੂੰ ਵਿਛੋੜਾ ਰੱਬਾ ਰਾਂਝਣੇ ਨਾ ਪਾਇਆ ਏ, ਸਾਰਾ ਇਲਜ਼ਾਮ ਲੋਕਾਂ ਸਾਡੇ ਜੁੰਮੇ ਲਾਇਆ ਏ, ਨਾਲੇ ਨਾਮ ਮੇਰਾ ਨਾਲ ਚੂਰੀ ਦਾ ਵੀ ਆਇਆ ਏ। ਚੰਗਾ ਕੀਤਾ ਨਾ ਪਵਾ ਕੇ ਸਾਡੀ ਦੂਰੀ, ਲੋਕਾਂ ਬਦਨਾਮ ਕਰਤੀ, ਨਾਲੇ ਮੈਂ ਤੇ ਘਿਓ ਦੀ ਮਿੱਠੀ ਚੂਰੀ, ਲੋਕਾਂ ਬਦਨਾਮ ਕਰਤੀ।
ਜੇ ਇਹ ਵੀਡੀਓ ਸੋਨੂ ਸੀਤੋ ਵਾਲਾ ਮਹਾਨ ਗਾਇਕ ਅੱਜ ਦੇ ਸਮੇਂ ਦਾ ਇਹਨੂੰ ਸੁਣ ਲਵੇ ਨਾ, ਤਾਂ ਇਹਦਾ ਇੱਕ ਲਫ਼ਜ਼ ਵੀ ਬੋਲ ਕੇ ਗਾ ਕੇ ਸੁਣਾ ਦੇਵੇ ਤਾਂ ਵਾਕਈ ਉਹਨੂੰ ਸਿੰਗਰ ਮੰਨ ਲਵਾਂਗੇ, ਪਰ ਮੰਨਦੇ ਨਹੀਂ। ਪਰ ਯਾਰ, ਗਾਇਕੀ ਨੂੰ ਇੰਨਾ ਹਲਕੇ ਵਿੱਚ ਲੈ ਕੇ ਤੁਸੀਂ ਸਿੰਗਰਾਂ ਦੀ ਬਦਨਾਮੀ ਕਿਉਂ ਕਰ ਰਹੇ ਹੋ? ਕਿਉਂ ਸੋਨੂ ਸੀਤੋ ਵਰਗਿਆਂ ਦੇ ਵਿਚਾਰੇ ਜਿਹੜੇ, ਉਹਨਾਂ ਨਾਲ ਤੁਸੀਂ ਕਿਉਂ ਖੇਲ ਰਹੇ ਹੋ? ਮਨੋਰੰਜਨ, ਐਂਟਰਟੇਨਮੈਂਟ ਅਲੱਗ ਵੱਖਰੀ ਚੀਜ਼ ਆ, ਪਰ ਗਾਇਕੀ ਉਹ ਸਟੇਜ ਵੱਖਰੀ ਚੀਜ਼ ਆ। ਯਾਰ, ਤੁਸੀਂ ਵੱਡੇ ਵੱਡੇ ਸਿੰਗਰਾਂ ਨਾਲ ਤੁਸੀਂ ਭਗਤ ਬੰਦੇ ਨੂੰ ਖੜ੍ਹਾਉਂਦੇ ਹੋ, ਸਾਊ ਬੰਦੇ ਨੂੰ ਖੜ੍ਹਾਉਂਦੇ ਹੋ। ਯਾਰ, ਠੀਕ ਹੈ ਜਿਵੇਂ ਤੁਸੀਂ ਕਹਿੰਦੇ ਹੋ, ਪਰ ਯਾਰ ਕਦਰ ਸਿੰਗਰਾਂ ਦੀ, ਗਾਉਣ ਵਾਲਿਆਂ ਦੀ ਘੱਟੋ ਘੱਟ ਕਦਰ ਤਾਂ ਕਰੋ। ਇਹੋ ਜਿਹੇ ਲੋਕ ਨੇ ਜਿਨ੍ਹਾਂ ਨੂੰ ਪਤਾ ਨਹੀਂ ਕਿੰਨੇ ਕੁ ਸਾਲ ਜਿਹੜੇ ਹੈਗੇ ਧੱਕੇ ਖਾ ਖਾ, ਦਰ ਦਰ ਦੀਆਂ ਠੋਕਰਾਂ ਖਾ ਖਾ ਕੇ ਅਕਬਰ ਆਲਮ ਨਾਮ ਪਿਆ। ਪਤਾ ਨਹੀਂ ਕਿੰਨੇ ਕੁ ਨੌਜਵਾਨਾਂ ਨੂੰ ਸਿਖਾਇਆ ਮਿਊਜ਼ਿਕ, ਗੀਤ ਗਾਉਣਾ, ਹਰ ਚੀਜ਼ ਸਿਖਾਇਆ। ਤੇ ਅਕਬਰ, ਕਿਵੇਂ ਕਹੋਗੇ, ਤੁਹਾਡੀ ਇੱਕ ਵੀਡੀਓ ਵੀ ਵਾਇਰਲ ਹੋਈ ਆ, ਜਿਸ 'ਚ ਤੁਸੀਂ ਕਿਹਾ ਸੀ ਅੱਜ ਕੱਲ੍ਹ ਲੱਚਰਤਾ ਬਹੁਤ ਆ, ਜਾਂ ਫਿਰ ਚਮਕੀਲਾ ਜੀ ਦੀ ਕੋਈ ਗੱਲਬਾਤ ਕੀਤੀ ਆ।
ਜੀ।
ਕੀ ਗੱਲ, ਕੀ ਕਹਿਣਾ ਚਾਹੋਗੇ ਸ਼ਾਰਟ 'ਚ ਜਲਦੀ?
ਉਹ ਗੱਲ ਇਹ ਸੀਗੀ ਜੀ, ਮੈਂ ਗੱਲ ਆਖੀ ਆ ਵੀ ਚਮਕੀਲਾ ਗਾਉਂਦਾ ਬਹੁਤ ਸੋਹਣਾ ਸੀ, ਨਾਲ ਅਮਰਜੋਤ ਵੀ ਬਹੁਤ ਬਾਖੂਬੀ, ਇੱਕ ਤੇ ਇੱਕ 11, ਵੀ ਉਹ ਵੀ ਚਮਕੀਲਾ ਜੀ ਤੋਂ ਘੱਟ ਨਹੀਂ ਸੀਗੀ। ਪਰ ਚਮਕੀਲਾ ਲਿਖਦਾ ਮਾੜਾ ਸੀ।
ਗਾਉਂਦਾ?
ਗਾਇਕੀ ਅੱਛੀ ਸੀ ਉਹਦੀ।
ਮਤਲਬ ਗਾਉਂਦਾ ਚੰਗਾ ਸੀ।
ਗਾਉਂਦਾ ਚੰਗਾ ਸੀ, ਲਿਖਦਾ ਮਾੜਾ ਸੀ। ਮੈਂ ਉਹ ਇੰਟਰਵਿਊ ਦੇ ਵਿੱਚ ਇਹ ਵੀ ਆਖਿਆ ਸੀ, ਮੇਰੀ ਹੱਥ ਬੰਨ੍ਹ ਕੇ ਸਰੋਤਿਆਂ ਨੂੰ ਗੁਜ਼ਾਰਿਸ਼ ਆ ਕਿ ਅੱਛਾ ਸੁਣਨ ਲੱਗ ਜਾਓ। ਉੱਦਾਂ ਤੁਸੀਂ ਸਾਰੇ ਸੱਭਿਆਚਾਰ, ਸੱਭਿਆਚਾਰ, ਸੱਭਿਆਚਾਰ ਦੇ ਮੰਨ ਲਓ
ਢੰਡੋਰਾ ਪਿੱਟਦੇ ਹੋ।
ਢੰਡੋਰਾ ਪਿੱਟਦੇ ਹੋ। ਜਦੋਂ ਕੋਈ ਸੱਭਿਆਚਾਰ ਵਾਲਾ ਕੋਈ ਕਲਾਕਾਰ ਅੱਗੇ ਆਉਂਦਾ ਹੈ ਤਾਂ ਤੁਸੀਂ ਉਹਦੇ ਗਾਣੇ ਨਹੀਂ ਸੁਣਦੇ, ਫਿਰ ਉਹ ਅਸੀਂ ਕੀ ਕਰਿਆ ਜਾਵੇ? ਹੁਣ ਅਸੀਂ ਜਿਨ੍ਹਾਂ ਨੂੰ, ਜੋ ਮੈਂ ਤਾਂ ਚਲੋ ਕੁਛ ਵੀ ਨਹੀਂ, ਕੋਈ ਹੋਰ ਵੀ ਵਧੀਆ ਆਰਟਿਸਟ ਨੇ ਜਿਨ੍ਹਾਂ ਨੂੰ ਤੁਸੀਂ ਸੁਣਦੇ ਨਹੀਂ, ਉਹਨਾਂ ਨੂੰ ਕਹਿ ਦਈਏ ਵੀ ਸੋਨੂ ਸੀਤੋ ਵਾਲੇ ਵਾਂਗ ਬੇ ਬੇ ਕਰ ਦੇ ਬੇ, ਐਂ ਕਰਕੇ ਕਰਿਆ ਕਰੀਏ।
ਯਾਰ ਆਪਣੇ ਆਪ
ਐਂ ਕਰ ਗਾਣੇ ਛੱਡ ਕੇ ਇਹ ਚੀਜ਼ਾਂ ਕਰਨ ਲੱਗ ਜੇ, ਫਿਰ ਤੁਹਾਨੂੰ ਸੋਹਣਾ ਲੱਗੇ। ਨਹੀਂ ਗਾਉਂਦੇ ਅਸੀਂ ਫਿਰ।
ਜੇ ਅਕਬਰ ਆਲਮ ਆਪਣੇ ਸੰਘ ਚੋਂ ਆਪਣੇ ਗਲੇ ਦਾ ਐਡਾ ਜ਼ੋਰ ਪਾ ਕੇ ਇਹ ਸੁਰ ਰਾਗ ਨਾ ਕੱਢੇ, ਤੇ ਫਿਰ ਜਿਵੇਂ ਇਹਨਾਂ ਨੇ ਕਿਹਾ ਕਿ ਆ ਆ ਕਰਕੇ ਜੇ ਉਹ ਕਰ ਲਏ, ਤਾਂ ਤੁਹਾਡਾ ਉਹ ਐਂਟਰਟੇਨਮੈਂਟ ਹੋਊਗਾ, ਪਰ ਉਹ ਗਾਣਾ ਨਹੀਂ ਹੋਊਗਾ।
ਬਿਲਕੁਲ।
ਠੀਕ ਆ ਨਾ? ਤੋਹੀਨ ਗੁੱਸਾ ਮਨ ਨੂੰ ਆਉਂਦਾ ਕਦੇ ਕਦੇ ਵੀ ਮੈਂ ਤਾਂ ਯਾਰ ਇੰਨਾ ਸਾਲ ਗਾ ਤੇ, ਕਿੰਨੇ ਸਾਲ ਹੋ ਗਏ ਤੁਹਾਨੂੰ?
ਬਾਈ ਜੀ, ਮੈਨੂੰ ਕੋਈ 30 ਸਾਲ ਦਾ ਗੇੜ ਹੋ ਗਿਆ ਸੰਘਰਸ਼ ਕਰਦੇ ਨੂੰ।
ਬਾਈ ਦੇ ਕੱਦ ਤੇ ਨਾ ਜਾਇਓ, ਸਰੀਰ ਤੇ ਨਾ ਜਾਇਓ, ਬਾਈ ਦੀ ਉਮਰ ਇੰਨੀ ਆ ਕਿ ਇਹਨੇ ਉਹ ਕਿਹੜਾ ਇਲਾਕਾ ਜਿੱਥੇ ਦਰ ਦਰ ਦੀਆਂ ਠੋਕਰਾਂ ਨਹੀਂ ਖਾਧੀਆਂ, ਉਹ ਕਿਹੜਾ ਅਜਿਹਾ ਵੱਡਾ ਤੋਂ ਵੱਡਾ ਗਾਇਕ ਆ ਜਿਹਦੇ ਕੋਲ ਬਾਈ ਨਾ ਗਿਆ ਹੋਵੇ? ਕਿਹੜੇ ਕਿਹੜੇ ਵੱਡੇ ਸਿੰਗਰ ਨੇ ਜੀ?
ਦਲਜੀਤ ਦੋਸਾਂਝ ਦੇ ਨਾਲ 7 ਸਾਲ ਕੰਮ ਕੀਤਾ ਹੈ।
7 ਸਾਲ?
ਦਲਜੀਤ ਦੋਸਾਂਝ ਨਾਲ ਮੈਂ ਤੇ ਅੰਗਰੇਜ਼ ਅਲੀ, ਕੁਲਵਿੰਦਰ ਢਿੱਲੋਂ, ਇੰਦਰਜੀਤ ਨਿੱਕੂ, ਅਸੀਂ ਇਕੱਠੇ ਰਹੇ ਹਾਂ, ਜਤਿੰਦਰ ਗਿੱਲ ਇਕੱਠੇ ਰਹੇ ਹਾਂ। ਠੀਕ ਹੈ ਜੀ। ਮੈਂ ਤੇ ਅੰਗਰੇਜ਼ ਤੇ ਕੁਲਵਿੰਦਰ ਦਾ ਅਸੀਂ ਮੈਨੂੰ ਲੱਗਦਾ 8-9 ਮਹੀਨੇ ਲਗਾਤਾਰ ਇੱਕ ਬੈੱਡ ਤੇ ਪਏ ਹਾਂ। ਠੀਕ ਹੈ ਜੀ, ਬੜੇ ਆਰਟਿਸਟ ਨੇ ਮਤਲਬ।
ਬਹੁਤ ਔਖਾ।
ਬਹੁਤ ਜੀ। ਆ ਹਰਮਨ ਹੋਰੀਂ ਬੈਠ ਕੇ ਸੁਣਦੇ ਆ, ਹਰਜੀਤ ਹਰਮਨ ਹੋਰੀਂ। ਅੱਛੇ ਬੰਦੇ ਨੇ, ਮਤਲਬ ਪਿਆਰ ਕਰਦੇ ਆ ਸਾਰੇ। ਠੀਕ ਹੈ ਜੀ, ਪਰ ਗੱਲ ਇਹ ਆ ਵੀ ਜੋ ਗੱਲਬਾਤ ਬਣਨੀ ਚਾਹੀਦੀ ਸੀ ਉਹ ਨਹੀਂ, ਹਜੇ ਵੀ ਠੋਕਰਾਂ ਹੀ ਨੇ। ਕਿਉਂਕਿ ਲੋਕ ਤਾਂ ਕਲਾਕਾਰ ਹੀ ਅਸੀਂ ਸਿੱਖਦੇ ਰਹਿ ਗਏ।
ਪਰ ਜਿਹੜਾ ਆ ਦਾ ਟ੍ਰੈਂਡ ਚੱਲ ਪਿਆ, ਇਹ ਵੱਡੀਆਂ ਵੱਡੀਆਂ ਸਟੇਜਾਂ ਤੇ ਨੇ।
ਬਿਲਕੁਲ, ਬਿਲਕੁਲ ਜੀ। ਤੇ ਦੁੱਖ ਜੀ, ਮੈਂ ਕਹਿੰਦਾ ਆਤਮਾ ਜਿਹੜੀ ਉਹ ਝੰਜੋੜੀ ਪਈ ਆ, ਕਿਸੇ ਨੂੰ ਕਹਿ ਨਹੀਂ ਸਕਦੇ।
ਦੁੱਖ ਲੱਗਦਾ?
ਹੁਣ ਜਦੋਂ ਕੋਈ ਤੁਹਾਡੇ ਵਰਗਾ ਭਰਾ ਮਿਲਦਾ ਜਿਹੜਾ ਪਿਆਰ ਕਰਦਾ ਹੈ, ਉਦੋਂ ਥੋੜ੍ਹੀ ਜਿਹੀ ਕੋਸ਼ਿਸ਼ ਕਰੀਦੀ ਆ ਵੀ ਯਾਰ ਵਧੀਆ ਸੁਣਨ ਲੱਗ ਜਾਓ। ਉਸ ਇੰਟਰਵਿਊ 'ਚ ਵੀ ਮੈਂ ਆਖਿਆ ਸੀ, ਹੱਥ ਬੰਨ੍ਹ ਕੇ ਕਹਿੰਦਾ ਵੀ ਵਧੀਆ ਕਲਾਕਾਰ, ਮੈਂ ਮੇਰੀ ਗੱਲ ਨਹੀਂ ਕਰਦਾ, ਹੋਰ ਵੀ ਬਹੁਤ ਆਰਟਿਸਟ ਨੇ। ਇਸੇ ਇੰਟਰਵਿਊ ਨੂੰ ਗਾਂਹ ਕਾਕੇ ਨੇ ਰਿਪਲਾਈ ਕੀਤਾ ਹੈ। ਉਹ ਕਹਿੰਦਾ ਵੀ ਤੁਸੀਂ ਮੰਡੀਰ ਨੂੰ ਐਂ ਨਹੀਂ ਕਰ ਸਕਦੇ, ਮੰਡੀਰ ਨੂੰ ਐਂ ਨਹੀਂ ਕਰ। ਮੈਂ ਕਹਿੰਦਾ ਵੀਰ ਜੀ, ਮੈਂ ਮੰਡੀਰ ਨਹੀਂ ਕਹਿੰਦਾ, ਮੈਂ ਤਾਂ ਸਰੋਤੇ ਕਹਿੰਦਾ। ਵੀ ਸਰੋਤਿਆਂ ਨੂੰ ਗੁਜ਼ਾਰਿਸ਼ ਕਰਦਾ ਵੀ ਯਾਰ ਜਿਹੜੇ ਵਧੀਆ ਆਰਟਿਸਟ ਨੇ, ਪਹਿਲਾਂ ਤਾਂ ਗੀਤਕਾਰ ਦੀਆਂ ਮਿੰਨਤਾਂ ਕਰਦੇ ਫਿਰਦੇ ਨੇ ਕਲਾਕਾਰ, ਜਦੋਂ ਗੀਤ ਮਿਲ ਗਿਆ ਫਿਰ ਉਹਦੀਆਂ ਕੰਪੋਜੀਸ਼ਨਾਂ ਬਣਾਉਂਦੇ ਨੇ, ਕੰਪੋਜੀਸ਼ਨਾਂ ਬਣਾ ਕੇ ਫਿਰ ਉਹ ਮਿਊਜ਼ਿਕ ਦੇ ਡਾਇਰੈਕਟਰ ਦੇ ਗੇੜੇ ਕੱਢਦੇ ਆ, ਫਿਰ ਵੀਡੀਓ ਵਾਲਿਆਂ ਦੇ ਗੇੜੇ ਕੱਢਦੇ ਨੇ। ਜੇ ਕਦੋਂ ਵੀਡੀਓ ਲੈ ਵੀ ਲਿਆ ਤੇ ਫਿਰ ਕੰਪਨੀ ਵਾਲੇ ਅੱਗੇ ਕਹਿੰਦੇ ਇਹ ਤਾਂ ਮਿੱਟੀ ਹੈ। ਉਹ ਫਿਰ ਕਿਤੋਂ ਨਾ ਕਿਤੋਂ ਕੋਈ ਅਰੇਂਜਮੈਂਟ ਕਰਕੇ ਐਡ ਊਡ ਤੇ ਪੈਸੇ ਲਾਉਂਦਾ, ਫਿਰ ਕੰਪਨੀ ਰਿਲੀਜ਼ ਕਰਦੀ ਹੈ। ਅੱਗੋਂ ਜਦੋਂ ਦੇਖਿਆ ਤਾਂ ਉਹਦਾ 20-30 ਹਜ਼ਾਰ ਵਿਊ ਹੈ। ਜਦੋਂ ਕਿ ਸੋਨੂ ਸੀਤੋ ਵਾਲੇ ਨੇ ਕਹਿਤਾ, ਜੱਟ ਨੀ ਕਰ ਦੂਗਾ ਮੇਰੇ ਉਹਦਾ 4 ਮਿਲੀਅਨ ਆ।
ਫਿਰ ਕੀ ਲੋੜ ਪਈ ਆ ਚੰਗਾ ਗਾਉਣ ਦੀ, ਚੰਗਾ ਲਿਖਣ ਦੀ? ਫਿਰ ਕੀ ਲੋੜ ਆ ਕਿਸੇ ਨੂੰ? ਫਿਰ ਤਾਂ ਡਰਾਮੇ ਤੇ ਐਕਟਿੰਗ ਸਿੱਖ ਲਓ ਤੇ ਸਟੇਜ ਤੇ ਚੜ੍ਹ ਜਾਓ ਤੇ ਜੋ ਮਰਜ਼ੀ ਕਰੀ ਜਾਓ।
ਪਰ ਇੱਕ ਗੱਲ ਜ਼ਰੂਰ ਹੈ, ਇਹੀ ਸਰੋਤੇ ਜਦੋਂ ਕੋਈ ਗੰਦੇ ਗਾਉਣ ਵਾਲਾ ਗਾਣਾ, ਬੱਗਾ ਸਾਫਰੀਆ ਜਾਂ ਕੋਈ ਹੋਰ ਹੈ, ਉਹਨੂੰ ਆਪਦੇ ਜਵਾਕਾਂ ਨੂੰ ਲਿਜਾ ਕੇ ਨਹੀਂ ਮਿਲਾਉਂਦੇ, ਜਾਂ ਸੋਨੂ ਸੀਤੋ ਵਾਲੇ ਨੂੰ ਆਪਦੇ ਜਵਾਕਾਂ ਨੂੰ ਲਿਜਾ ਕੇ ਨਹੀਂ ਮਿਲਾਉਂਦੇ। ਉੱਥੇ ਉਹੀ ਹੈ ਵੀ ਹਰਭਜਨ ਮਾਨ ਹੈ ਜਾਂ ਕੋਈ ਹੋਰ ਆਰਟਿਸਟ ਨੇ ਜਿਹੜੇ ਹਾਕਮ ਬਖਤੜੀ ਵਾਲਾ ਜੀ ਨੇ, ਠੀਕ ਹੈ ਜੀ, ਉਹੋ ਜਿਹੇ ਜਿਹੜੇ ਅੱਛੇ ਆਰਟਿਸਟ ਨੇ, ਠੀਕ ਹੈ ਜੀ, ਉਹਨਾਂ ਨੂੰ ਲਾ ਕੇ ਮਿਲਾਉਂਦੇ ਨੇ ਵੀ ਸਾਡੇ ਬੱਚਿਆਂ ਨੂੰ ਮਿਲੋ ਜੀ, ਮੇਰੀ ਬੇਟੀ ਨੂੰ ਮਿਲੋ, ਮੇਰਾ ਬੇਟਾ ਜੀ ਇਹਨੂੰ ਮਿਲੋ, ਆਹ ਮੇਰੀ ਮਾਤਾ ਨੇ ਜੀ ਨੇ ਜੀ, ਉਹਨਾਂ ਨੂੰ ਮਿਲਾਉਂਦੇ ਨੇ। ਉਹ ਆਪਦੇ ਐਂਟਰਟੇਨਮੈਂਟ ਵਾਸਤੇ ਰੱਖਦੇ ਨੇ। ਜਦੋਂ ਚਮਕੀਲਾ ਜੀ ਗਾਉਂਦੇ ਸੀ, ਉਦੋਂ ਲੋਕ ਕੈਸਟਾਂ ਦੇ ਵਿੱਚ ਕਿਤੇ ਕਿਤੇ ਕੱਪੜਿਆਂ 'ਚ ਲਪੇਟ ਕੇ ਰੀਲਾਂ ਰੱਖਦੇ ਸੀ ਮੋਟਰਾਂ ਤੇ।
ਲੁਕੋ ਕੇ।
ਹਾਂ, ਜਿਹੜੇ ਹੁਣ ਲੋਕ ਗਾਣਿਆਂ ਦੇ ਵਿੱਚ ਬੋਲਦੇ ਨੇ, ਚੋਰੀ ਚੋਰੀ ਜੱਟੀ ਚਮਕੀਲਾ ਸੁਣਦੀ, ਚਮਕੀਲਾ ਉਦੋਂ ਸੁਣਦੀ ਸੀ ਜਦੋਂ ਕਦੇ ਭਾਈ ਦੀ ਘਰੇ ਟਰੈਕਟਰ ਖੜ੍ਹਾ, ਉਹਦੇ ਵਿੱਚੋਂ ਕਿਤੇ ਕੁੜੀਆਂ ਦੇ ਹੱਥ ਲੱਗ ਗਈ ਤੀ ਟੇਪ ਰਿਕਾਰਡ। ਪਤਾ ਨਹੀਂ ਹੁਣ ਤੁਹਾਡਾ ਕੀ ਮਾਈਂਡ ਹੈ। ਬੱਚਿਆਂ ਦਾ ਮੈਂ ਗਾਣਾ ਕਰਿਆ ਸੀ ਤਲਾਕ। ਅਸੀਂ ਇੱਕ ਸਿੱਕੇ ਦੇ ਦੋ ਹਾਂ ਪਹਿਲੂ, ਮੈਂ ਤੇ ਮੇਰੀ ਦੀਦੀ ਆਂ, ਬੱਚੇ ਕਹਿੰਦੇ ਆ। ਅੱਗੋਂ ਦੀਦੀ ਬੋਲਦੀ ਆ, ਕਹਿੰਦੀ ਮਾਂ ਬਾਪ ਦਾ ਵੱਖ ਵੱਖ ਹੋਣਾ, ਅਸੀਂ ਕਿੰਨੇ ਬਦਨਸੀਬੀ ਆਂ। ਉਂਝ ਨਿਆਣੇ ਬੇਸ਼ੱਕ ਨਿਆਣੇ ਹਾਂ, ਸਮਝਾਂ ਨੇ ਬੇਇਤਫਾਕ ਦੀਆਂ। ਰੱਬਾ ਸਾਡੇ ਮੰਮੀ ਡੈਡੀ ਜੀ ਕਿਉਂ ਗੱਲਾਂ ਕਰਨ ਤਲਾਕ ਦੀਆਂ।
ਵਾਹ ਜੀ।
ਐਦਾਂ ਦੇ ਗਾਣੇ ਕਰੇ ਨੇ।
ਇੱਕ ਸੁਨੇਹਾ ਦਿੰਦੇ ਆ ਗਾਣੇ।
ਬਿਲਕੁਲ ਜੀ, ਪਰ ਮੈਂ ਇਹ ਦੇਖਿਆ ਵੀ ਕੋਈ ਸੁਣੇ ਨਾ ਸੁਣੇ, ਪਰ ਮੈਂ ਜਿਹੜੇ ਮੇਰੇ ਕੋਲ ਸਿੱਖਦੇ ਆ, ਮੇਰੇ ਭਾਈਏ ਨੇ, ਸ਼ਾਗਿਰਦ ਕਾਹਦੇ ਨੇ, ਮੇਰੇ ਬੱਚੇ ਵੀ ਨੇ, ਮੈਂ ਮਾੜਾ ਗਾਉਣਾ ਨਹੀਂ ਗਾਉਣਾ। ਗਾਉਣਾ ਵਧੀਆ ਹੀ ਆ ਬਸ।
ਨਾ ਸਿਖਾਉਣਾ ਮਾੜਾ।
ਨਾ, ਮੈਂ ਕਹਿੰਦਾ, ਮੈਂ ਜਿਹੜੇ ਚਮਕੀਲੇ ਵਾਲੇ ਗਾਣੇ ਨੇ, ਕਿੰਨੀਆਂ ਕੁੜੀਆਂ ਮੇਰੇ ਕੋਲੇ ਆਉਂਦੀਆਂ, ਮੈਂ ਕਿਸੇ ਦੇ ਨਾਲ ਕਦੇ ਡਿਊਟ ਗਾਣਾ ਚਮਕੀਲੇ ਦਾ ਐਦਾਂ ਦਾ ਨਹੀਂ ਗਾਣਾ ਗਾਇਆ। ਨਾ। ਹੋ ਕਹਿੰਦੇ ਹਥਿਆਰ ਮੂਹਰੇ ਪੁੱਗੇ ਰੋਬ ਨਾ, ਕਦੇ ਕਦੇ ਹਾੜਾ ਅਜੇ ਪੁੱਗ ਜਾਂਦਾ ਏ। ਹੋ ਕਹਿੰਦੇ ਜ਼ੋਰ ਦਾ ਨਾ ਮਾੜਾ ਹੋਵੇ ਬੰਦਾ ਕਦੇ ਬਈ, ਹੋ ਜ਼ੋਰ ਦਾ ਨਾ ਮਾੜਾ ਹੋਵੇ ਬੰਦਾ ਕਦੇ ਬਈ, ਘਰੋਂ ਮਾੜਾ ਹੋਵੇ ਅਜੇ ਪੁੱਗ ਜਾਂਦਾ ਏ ਓ। ਹੋ ਪੁੱਗਦਾ ਨਹੀਂ ਬਾਪ ਬਹਿ ਜੇ ਭਾਂਡੇ ਵੰਡ ਕੇ, ਪੁੱਤ ਹੋ ਜੇ ਅੱਡ ਅਜੇ ਪੁੱਗ ਜਾਂਦਾ ਏ। ਆ ਚੱਲਦਾ ਸਿਆਣੀ ਨਾਰ ਬਿਨਾ ਘਰ ਨਾ, ਬੰਦਾ ਤਾਂ ਉਹ ਜੱਡ ਅਜੇ ਪੁੱਗ ਜਾਂਦਾ ਏ। ਹੋ ਬਾਰ ਵਿੱਚ ਵੇਰੀ ਬਈ ਕਦੇ ਨਹੀਂ ਪੁੱਗਦੀ, ਥਾਂ ਹੋਵੇ ਥੋੜ੍ਹਾ ਅਜੇ ਪੁੱਗ ਜਾਂਦਾ ਏ। ਜ਼ੋਰ ਦਾ ਨਾ ਮਾੜਾ ਹੋਵੇ ਬੰਦਾ ਕਦੇ ਬਈ, ਘਰੋਂ ਮਾੜਾ ਹੋਵੇ ਅਜੇ ਪੁੱਗ ਜਾਂਦਾ ਏ ਓ। ਜਾਂ ਕਹਿੰਦਾ, ਹੋ ਕਰਜ਼ੇ ਵਿੱਚ ਜੇ ਕੋਈ ਧੱਸ ਜੇ, ਕਚਹਿਰੀ ਦੇ ਚੱਕਰ ਫਸ ਜੇ, ਹੱਡਾਂ ਵਿੱਚ ਨਸ਼ਾ ਜੇ ਰਚ ਜੇ, ਓਏ ਜ਼ਬਾਨੀ ਫਿਰ ਥਿਆਉਂਦੀ ਨਹੀਂ। ਪਰ ਕੇਰਾਂ ਜੇ ਇੱਜ਼ਤ ਲੱਥ ਜੇ, ਮੁੜ ਕੇ ਹੱਥ ਆਉਂਦੀ ਨਹੀਂ। ਕੇਰਾਂ ਜੇ ਇੱਜ਼ਤ ਲੱਥ ਜੇ ਹੋ।
ਕਿਆ ਬਾਤ ਹੈ, ਕਿਆ ਬਾਤ ਹੈ। ਇਹ ਆ ਗਾਇਕੀ, ਨਿਰੋਲ ਗਾਇਕੀ ਇਹਨੂੰ ਕਹਿੰਦੇ ਨੇ, ਕੁਛ ਸਿੱਖ ਕੇ ਗਾਉਣਾ। ਤੇ ਅਕਬਰ ਆਲਮ ਦਾ ਇੱਕ ਬਹੁਤ ਗਾਣਾ ਮਕਬੂਲ ਹੋਇਆ ਸੀ, ਉਹਦੀ ਵੀ ਅਸੀਂ ਇੱਕ ਦੋ ਲਾਈਨਾਂ ਜ਼ਰੂਰ ਜਾਂਦੇ ਜਾਂਦੇ ਸੁਣਾਂਗੇ ਕਿ ਉਹ 'ਚ ਵੀ ਇੱਕ ਮੈਸੇਜ ਆ ਕਿ ਮੁੰਡਾ ਕੁੜੀ ਕਹਿੰਦੇ ਵੀ ਚਿੱਟਾ ਚੁੱਟਾ ਤਾਂ ਨਹੀਂ ਲਾਉਂਦਾ, ਉਹ ਕਹਿੰਦਾ ਨਾ ਨਾ, ਪੈਗ ਪੁੱਗ ਕਦੇ ਕਦੇ, ਉਹਦਾ ਵੀ ਸੁਣਾਓ ਜੀ।
ਹਾਂਜੀ, ਹਾਂਜੀ, ਉਹ ਗੱਲ ਇਹ ਜੀ ਵੀ ਜਦੋਂ ਮੈਰਿਜ ਤੋਂ ਪਹਿਲਾਂ ਨਾ, ਵਿਆਹ ਰੱਖੇ ਦੇ ਦਿਨਾਂ 'ਚ ਕੁੜੀ ਕਹਿੰਦੀ ਵੀ ਆਪਾਂ ਕੁਛ ਗੱਲਾਂ ਕਰਨੀਆਂ ਨੇ, ਵੀ ਮੈਨੂੰ ਮੇਰੀਆਂ ਸਹੇਲੀਆਂ ਦੱਸਦੀਆਂ ਵੀ ਅੱਜ ਕੱਲ੍ਹ ਜਿਹੜਾ ਨਸ਼ਾ, ਵੀ ਹਾਂ, ਵੀ ਉਹਦਾ ਬਹੁਤ ਬੋਲਬਾਲਾ ਹੋ ਗਿਆ, ਹਨਾ।
ਚਿੱਟਾ।
ਤੇ ਉਹ ਫਿਰ ਕੁੜੀ ਉਹਨੂੰ ਪੁੱਛਦੀ ਆ, ਕਹਿੰਦੀ, "ਵੇ ਮਰ ਗਈਆਂ ਮੁੱਛਾਂ ਕੁੰਡੀਆਂ ਜੇ ਵਾਲੇ ਕੈਂਟ ਤੇ।" ਮੁੰਡਾ ਕਹਿੰਦਾ, "ਹੋ ਲੈਣੀਆਂ ਨੇ ਲਾਵਾਂ ਤਾਂ ਹੀ ਨਾਲੇ ਆਇਆ ਡੇਟ ਤੇ। ਵੇ ਤੈਨੂੰ ਇੱਕ ਗੱਲ ਪੁੱਛਾਂ ਜਿਉਣ ਜੋਗਿਆ, ਨੀ ਹਾਂ ਹਾਂ ਪੁੱਛ, ਦਿਲ ਖੋਲ੍ਹ ਕੇ ਸੁਣਾ ਦੰਨੇ ਆਂ। ਵੇ ਕਿਤੇ ਚਿੱਟਾ ਚੁੱਟਾ ਤਾਂ ਨਹੀਂ ਪੀਂਦਾ ਸੋਹਣਿਆ? ਨਾ ਨਾ, ਕਦੇ ਕਦੇ ਪੈਗ ਪੁੱਗ ਲਾ ਲੈਨੇ ਆਂ। ਵੇ ਕਿਤੇ ਚਿੱਟਾ ਚੁੱਟਾ ਤਾਂ ਨਹੀਂ ਪੀਂਦਾ ਰਾਂਝਣਾ, ਨੀ ਬਸ ਯਾਰਾਂ ਨਾਲ ਗਲਾਸੀ ਖੜਕਾ ਲੈਨੇ ਆਂ।"
ਕਿਆ ਬਾਤ ਹੈ, ਕਿਆ ਬਾਤ ਹੈ। ਅਕਬਰ, ਜਾਂਦੇ ਜਾਂਦੇ ਇੱਕ ਹੋਰ ਜ਼ਿਹਨ ਦੇ ਵਿੱਚ ਗੱਲ ਆਈ ਹੈ ਮੇਰੇ।
ਜੀ।
ਚਮਕੀਲੇ ਨੂੰ ਲੈ ਕੇ ਜਿਵੇਂ ਤੁਸੀਂ ਗੱਲ ਕੀਤੀ ਹੈ, ਜੀ, ਜੀ। ਚਮਕੀਲਾ ਜੋ ਗਾਉਂਦਾ ਸੀ, ਜੋ ਲਿਖਦਾ ਸੀ, ਤੁਹਾਡੇ ਮੁਤਾਬਕ ਚਮਕੀਲਾ ਕਿਹੋ ਜਿਹਾ, ਚੰਗਾ ਸੀ, ਮਾੜਾ ਸੀ ਜਾਂ ਕੀ ਸੀ?
ਜੀ। ਚਮਕੀਲਾ ਬੰਦਾ ਬਹੁਤ ਚੰਗਾ ਸੀ ਜੀ। ਉਹਨੇ ਕਿਉਂਕਿ ਬੜੀ ਗਰੀਬੀ ਹੰਢਾਈ ਹੈ। ਜਿਹੜੇ ਬੰਦੇ ਨੇ ਗਰੀਬੀ ਦੇਖੀ ਹੈ ਨਾ, ਉਹ ਬੰਦਾ ਗਰੀਬ ਕੰਨੀ ਝਾਕਦਾ ਹੁੰਦਾ। ਉਹਨੇ ਆਪਣੇ ਢੋਲਕੀਆਂ ਵਾਲੇ ਬੰਦੇ ਸੀ, ਹੋਰ ਸੀਗੇ ਕਈ, ਸ਼ਾਇਦ ਜਦੋਂ ਡੈਥ ਹੋਈ ਆ, ਉਦੋਂ ਕਿਤੇ ਇੱਕ ਕੋਈ ਜੁੱਤੀ ਵੀ ਬਣਾ ਕੇ ਲੈ ਕੇ ਗਿਆ ਸੀ। ਉਹਨੇ ਪਤਾ ਨਹੀਂ ਘੱਟ ਪੈਸੇ ਮੰਗੇ, ਉਹਨੂੰ ਵੱਧ ਪੈਸੇ ਦਿੱਤੇ ਆ। ਐਜ਼ ਏ ਇਨਸਾਨ ਅੱਛਾ ਸੀ, ਕਿਉਂਕਿ ਜਿਹੜੇ ਬੰਦੇ ਨੇ ਗਰੀਬੀ ਹੰਢਾਈ ਆ, ਗਰੀਬੀ ਨੂੰ ਆਪਦੇ ਤਨ ਤੇ ਹੰਢਾਇਆ, ਉਹ ਬੰਦਾ ਸੋਚਦਾ ਉਸ ਬਾਰੇ, ਹੈ ਨਾ। ਅੱਛਾ ਇਨਸਾਨ ਸੀ, ਗਾਉਂਦਾ ਬਹੁਤ ਵਧੀਆ ਸੀ, ਪਰ ਲਿਖਣ ਵਾਲੀ ਗੱਲ ਕਰਦੇ ਹੁਣ, ਹਿੱਕ ਉੱਤੇ ਸੌਂ ਜਾ ਵੇ ਸ਼ਰਾਬੀ ਬਣ ਕੇ, ਕੀ ਇਹਦੀ ਤੁਸੀਂ ਕੀ ਦੇਖੋਗੇ?
ਡੈਫੀਨੇਸ਼ਨ ਕੀ ਹੈ, ਇਹਦੀ ਪਰਿਭਾਸ਼ਾ ਕੀ ਹੈ?
ਹੈ ਜੀ, ਇਨਸਾਨ ਅੱਛਾ ਸੀ, ਗਾਉਂਦਾ ਅੱਛਾ ਸੀ। ਜਿਹੜੇ ਹੁਣ ਗਾਣੇ ਧਾਰਮਿਕ ਗਾਣੇ ਨੇ, ਉਹ ਚਮਕੀਲਾ ਜੀ ਨੇ ਨਹੀਂ ਸੀ, ਥੋੜ੍ਹੇ ਜਿਹੇ ਗਾਣੇ ਲਿਖੇ ਸੀ। ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਕਰਨੈਲ ਸੀਬੀਏ ਦਾ। ਤਾਰਿਆਂ ਦੀ ਲੋਏ ਲੋਏ ਤੁਰਦੇ ਮੜਕ ਨਾਲ, ਉਹ ਨੂਰਪੁਰੀ ਸਾਹਿਬ ਨੇ ਉਹਨਾਂ ਦਾ ਗਾਣਾ ਸੀ। ਐਵੇਂ ਨਾ ਜਿੰਦੇ ਮਾਣ ਕਰੀਂ, ਗਿੱਲ ਨੱਥੋਹੇੜੀ ਵਾਲੇ ਦਾ ਗਾਣਾ ਸੀ।
ਨਹੀਂ, ਇਹ ਆਪ ਨਹੀਂ ਲਿਖੇ?
ਨਹੀਂ, ਨਹੀਂ, ਚਮਕੀਲਾ ਜੀ ਦੇ ਆਪਦੇ ਗਾਣੇ ਨਹੀਂ।
ਜਿਹੜੇ ਧਾਰਮਿਕ ਸੀ, ਉਹਨਾਂ ਦੇ ਨਹੀਂ
ਤੇ ਜਿਹੜਾ ਤਲਵਾਰ ਮੈਂ ਕਲਗੀਧਰ ਦੀ ਆਂ, ਉਹ ਸਨਮੁਖ ਸਿੰਘ ਆਜ਼ਾਦ ਦਾ ਗਾਣਾ ਸੀ, ਜਿਨ੍ਹਾਂ ਨੇ ਘੜਾ ਵੱਜਦਾ, ਘੜੋਲੀ ਵੱਜਦੀ, ਕਿਤੇ ਮੈਨੂੰ ਵੀ ਲੜਦੀ ਸੁਣ ਮੁੰਡਿਆ, ਜਿਹੜਾ ਉਹਨਾਂ ਦਾ ਸਟੇਜ ਦੇ ਉੱਤੇ ਢੱਕਣ ਬਣਿਆ ਹੁੰਦਾ ਸੀ। ਉਹ ਮੇਰਾ ਮਿੱਤਰ ਆ, ਮਤਲਬ, ਕਿਉਂਕਿ ਜਸਵਾਲ ਸਾਹਿਬ ਦੇ ਘਰ ਅਸੀਂ ਬਹੁਤ ਆਰਟਿਸਟ ਹੁੰਦੇ ਸੀ, ਉੱਥੋਂ ਬਿਰਧ ਅਵਸਥਾ ਵਿੱਚ ਸੀਗੇ, ਉਦੋਂ ਸਾਨੂੰ ਮਿਲਦੇ ਹੁੰਦੇ ਸੀ। ਮੈਨੂੰ ਇਹ ਨਹੀਂ ਸੀ ਪਤਾ ਵੀ ਚਮਕੀਲੇ ਦਾ ਜਿਹੜਾ ਉਹ ਢੱਕਣ ਹੁੰਦਾ ਸੀ, ਉਹ ਇਹ ਹੈ। ਹੈ ਜੀ, ਉਹ ਗਾਣੇ ਉਹਨਾਂ ਦੇ ਲਿਖੇ ਸੀ, ਕਿਉਂਕਿ ਉਹ ਟਾਈਮ ਦਿੰਦਾ ਸੀ ਹਰੇਕ ਬੰਦੇ ਨੂੰ, ਜਿਹੜੇ ਉਹਦੇ ਨਾਲ ਜੁੜੇ ਹੋਏ ਸੀ ਬੰਦੇ। ਐਵੇਂ ਲੋਕ ਕਹੀ ਜਾਂਦੇ ਇੰਨਾ ਇੰਨਾ, ਟਿੱਕੀ ਬਾਈ ਜੀ ਹੋਰੀ ਰਹੇ ਨੇ ਉਹਦੇ ਨਾਲ ਆ, ਹੋਰ ਵੀ ਕਹੀ ਜਾਂਦੇ ਆ ਬੰਦੇ ਵੀ ਸਾਨੂੰ ਐਂ ਚਮਕੀਲੇ ਨੇ ਆਖਿਆ ਵਾ, ਕਿਸੇ ਨੇ ਕੁਛ ਨਹੀਂ ਆਖਿਆ।
ਠੀਕ ਹੈ ਜੀ, ਕਿਸੇ ਨਾਲ ਉਹਨੇ ਇੰਨਾ ਉਹਦਾ ਰਾਬਤਾ ਨਹੀਂ ਸੀਗਾ। ਉਹਨੇ ਗਾਣੇ ਲਿੱਤੇ ਨੇ ਕਈ ਆਰਟਿਸਟਾਂ ਦੇ ਤੇ ਆਪ ਗੀਤਕਾਰਾਂ ਦੇ ਤੇ ਗਾਣੇ ਗਾਤੇ ਬਸ। ਆ ਨੂਰਪੁਰੀ ਸਾਹਿਬ ਦਾ ਮੈਂ ਹੁਣ ਇੰਟਰਵਿਊ ਦੇਖੀ ਹੈ। ਤਾਰਿਆਂ ਦੀ ਲੋਏ ਲੋਏ ਤੁਰਦੇ ਮੜਕ ਨਾਲ, ਹਾਂ ਨਾਨਾ ਮਾਤਾ ਗੁਜਰੀ ਦੇ ਲਾਲ, ਪਤੀ ਦਿੱਤਾ ਪੋਤਰੇ ਵੀ ਤੋਰ। ਇਹ ਨੂਰਪੁਰੀ ਸਾਹਿਬ ਦਾ ਲਿਖਿਆ ਹੋਇਆ।
ਕਿਆ ਬਾਤ ਹੈ।
ਸਰਚ ਮਾਰਿਓ ਜੀ।
ਸਹੀ, ਬਹੁਤ ਵਧੀਆ ਜਾਣਕਾਰੀ ਜਿਹੜੀ ਹੈਗੀ ਆ ਅਕਬਰ ਆਲਮ ਨੇ ਸਾਨੂੰ ਦਿੱਤੀ ਆ ਤੇ ਵਾਕਈ ਅਸੀਂ ਵੀ ਕਾਮਨਾ ਕਰਦੇ ਹਾਂ ਕਿ ਆਪਣੀ ਜ਼ਿੰਦਗੀ ਦੇ ਸਫ਼ਰ ਦੇ ਵਿੱਚ ਜੋ ਆਪਣੇ ਬੱਚਿਆਂ ਦੇ ਨਾਲ ਦੁਬਾਰਾ ਤੋਂ ਸ਼ੁਰੂ ਕੀਤਾ ਗਾਇਕੀ ਦੇ ਦੌਰ ਦੇ ਵਿੱਚ, ਇਹ ਕਾਮਯਾਬ ਹੋਣ ਤੇ ਅਸੀਂ ਵੀ ਇਹਨਾਂ ਦਾ ਪੂਰਨ ਸਾਥ ਦਿੰਦੇ ਹਾਂ ਤੇ ਤੁਸੀਂ ਵੀ ਜ਼ਰੂਰ ਇਸ ਦੇ ਪਰਿਵਾਰ ਤੇ ਇਹਨਾਂ ਦੇ ਬੱਚਿਆਂ ਦਾ ਸਾਥ ਦਿਓ, ਕਿਉਂਕਿ ਇੱਕ ਚੰਗੀ ਗਾਇਕੀ ਦਾ ਸਫ਼ਰ ਸ਼ੁਰੂ ਤੋਂ ਜਿਹੜਾ ਹੈਗਾ ਆਪਣੇ ਬੱਚਿਆਂ ਨਾਲ ਤੈਅ ਕਰਨ ਲੱਗੇ ਆ ਅਕਬਰ ਆਲਮ ਜੀ। ਤੇ ਬੜਾ ਇਹਨਾਂ ਨੇ ਸਮਾਂ ਦੇਖਿਆ, ਬਹੁਤ ਹੇਠਾਂ ਤੋਂ ਚੱਲੇ ਨੇ ਤੇ ਚਲੋ ਪਰਮਾਤਮਾ ਬਾਂਹ ਫੜ ਰਿਹਾ ਹੌਲੀ ਹੌਲੀ।
ਜੀ, ਜੀ।
ਤੇ ਕਈ ਵਾਰ ਆਪਣੀ ਕਿਸਮਤ 'ਚ ਕਾਮਯਾਬੀ ਨਹੀਂ ਹੁੰਦੀ ਤਾਂ ਆਪਣੇ ਬੱਚਿਆਂ ਦੇ ਜਿਹੜੇ ਕਿਸਮਤ ਦੇ ਵਿੱਚ ਜਿਹੜੀ ਕਾਮਯਾਬੀ ਉਹ ਦਰਜ ਹੁੰਦੀ ਆ। ਇਹਨਾਂ ਨੇ ਜੋ ਮਿਹਨਤ ਕੀਤੀ ਆ, ਜੋ ਮਿਹਨਤ ਕਰ ਰਹੇ ਨੇ ਤੇ ਆਪਣੇ ਬੱਚਿਆਂ ਨੂੰ ਜੋ ਇਸ ਲਾਇਕ ਬਣਾ ਰਹੇ ਨੇ, ਚੰਗਾ ਗਾਉਣਾ, ਬੋਲਣਾ, ਲਿਖਣਾ ਸਿਖਾ ਰਹੇ ਨੇ, ਵਾਕਈ ਕਮਾਲ ਆ। ਤੇ ਆਉਣ ਵਾਲੀ ਪੀੜ੍ਹੀ ਨੂੰ ਹੋ ਸਕਦਾ ਕਿ ਉਹ ਇੱਕ ਚੰਗੀ ਸੇਧ ਗਾਉਣ ਦੇ ਰੂਪ ਦੇ ਵਿੱਚ ਦੇ ਸਕਣ। ਅਸੀਂ ਕਾਮਨਾ ਕਰਦੇ ਹਾਂ। ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤਾਂ ਜੋ ਚੰਗੇ ਸੁਣਨ ਵਾਲੇ ਸਰੋਤਿਆਂ ਤੱਕ ਇਹ ਵੀਡੀਓ ਪਹੁੰਚੇ, ਮਾੜੇ ਸੁਣਨ ਵਾਲਿਆਂ ਤੱਕ ਵੀ ਇਹ ਜ਼ਰੂਰ ਪਹੁੰਚੇ ਤਾਂ ਜੋ ਚੰਗਾ ਸੁਣਨਾ, ਗਾਉਣਾ ਪਸੰਦ ਕਰਨ, ਤਾਂ ਜੋ ਆਉਣ ਵਾਲੀ ਪੀੜ੍ਹੀ ਇੱਕ ਚੰਗੀ ਸੁਰੀਲੀ ਪੀੜ੍ਹੀ ਨੂੰ ਸੁਣੇ ਤੇ ਵੇਖੇ। ਸਾਡੀ ਇਹੀ ਤਮੰਨਾ।
Thank you ਜੀ।
ਧੰਨਵਾਦ ਜੀ।
ਸੁੱਖਾ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਨਿਧੜਕ ਪ੍ਰੈਸ ਰਿਪੋਰਟਰ ਨੇ ਜਿਹੜੇ ਕਿ ਕਹਿਣ ਮੌਕੇ ਇਹ ਨਹੀਂ ਹੈਗਾ ਵੀ ਮੇਰੇ ਲੋਕ ਵੀਡੀਓ ਨੂੰ ਇਦਾਂ ਕਰਨ, ਨਹੀਂ, ਇਹਨਾਂ ਨੇ ਐਸੇ ਐਸੇ ਮਤਲਬ ਕਿ ਕਲਾਕਾਰਾਂ ਨੂੰ, ਲੋਕਾਂ ਨੂੰ ਅੱਗੇ ਲੈ ਕੇ ਆਂਦਾ। ਮੈਂ ਤੁਹਾਡਾ ਵੀ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਲੋਕਾਂ ਦੇ ਨਾਲ, ਅੱਛੇ ਬੰਦਿਆਂ ਦੇ ਨਾਲ, ਆਰਟਿਸਟਾਂ ਦੇ ਨਾਲ, ਜਿਨ੍ਹਾਂ ਦੇ ਅੰਦਰ ਕੋਈ ਕਲਾ ਲੁਕੀ ਹੋਈ ਹੈ, ਉਹਨੂੰ ਅੱਗੇ ਲੈ ਕੇ ਆਉਂਦੇ ਹੋ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
Thank you.
Thank you ਜੀ।
मायूस न हो, इरादा ना बदल।
दुआ भी तकदीर बदल सकती है। किए को कोई काटे, उसे मुंह मांगा इनाम।
हम कहते नहीं, करके दिखाते हैं, जैसे किया कराया, घर में खून के छींटे आना, बीमारी में दवा का ना लगना, ऊपरी असर, ग्रह कलेश, सौतन व दुश्मन से छुटकारा।
खिलाया पिलाया। सास बहू में झगड़ा होना, प्यार में चोट खाए प्रेमी प्रेमिका, एक बार अवश्य मिलें। स्पेशलिस्ट वशीकरण व मुठकरने जैसी समस्या का समाधान।
कारोबार में बाधा आना, विदेश यात्रा में रुकावट, कोर्ट कचहरी, किसी का बेटा, किसी की बहू, किसी की बेटी किसी के वश में हो।
एक बार संपर्क जरूर करें, सभी समस्याओं का 100% गारंटी समाधान।
अभी संपर्क करें गुरु कबीर खान जी, मोबाइल नंबर 9876648123।